ਅੱਜ ਕੱਲ੍ਹ ਲੋਕ ਨੇ ਜਿਹੜੇ ਉਹ ਮੋਟਾਪੇ ਤੋਂ ਪਰੇਸ਼ਾਨ ਨੇ, ਓਵਰਵੇਟ ਨੇ ਜਿਹੜੇ ਉਹ ਹੋ ਗਏ ਨੇ, ਲਾਈਫ ਸਟਾਈਲ ਹੀ ਕੁਝ ਅਜਿਹਾ ਦਾ, ਇਹ ਕੰਮ ਕੁਝ ਅਜਿਹੇ ਕਰਨੇ ਪੈ ਰਹੇ ਨੇ।
ਮੈਂ 4 ਮਹੀਨਿਆਂ ਵਿੱਚ ਆਪਣਾ 32 ਕਿਲੋ weight loss ਕੀਤਾ ਤੇ ਪਹਿਲਾਂ ਮੇਰਾ 90 ਕਿਲੋ weight ਸੀਗਾ ਤੇ ਮੈਨੂੰ ਹੈਲਥ ਇਸ਼ੂ ਬਹੁਤ ਸੀ, ਮਾਈਗ੍ਰੇਨ, ਥਾਇਰਾਇਡ, PCOD, ਕਾਫੀ ਹੈਲਥ ਇਸ਼ੂ ਬਹੁਤ ਸੀਗੇ ਜਦੋਂ ਮੈਨੂੰ।
ਜੀ। ਜੀ। ਪਹਿਲਾਂ ਦੀ ਕੋਈ ਤਸਵੀਰ ਹੋਵੇ ਜਿਸ ਦੇ ਵਿੱਚ ਤੁਸੀਂ ਦਿਖਾ ਸਕੋ ਕਿ ਮੈਂ ਇਸ ਤਰ੍ਹਾਂ ਦੀ ਸੀ ਅਤੇ ਹੁਣ ਇੰਨਾ ਵਜ਼ਨ ਆ ਜਿਹੜਾ ਉਹ ਘਟਾ ਲਿਆ ਏ, ਕੋਈ ਨਤੀਜਾ ਹੈ ਜਿਹੜਾ।
ਹਾਂਜੀ।
ਜੀ, ਇਹ ਤੁਹਾਡੀ ਤਸਵੀਰ ਹੈ?
ਹਾਂਜੀ।
ਇਹ ਕਦੋਂ ਦੀ ਤਸਵੀਰ ਆ ਜੀ ਇਹ?
ਇਹ ਅੱਜ ਤੋਂ ਮੇਰੀ 2 ਸਾਲ ਪਹਿਲਾਂ ਦੀ ਆ। ਹਾਂਜੀ।
ਤੇ ਇਹ ਤੁਸੀਂ ਕਦੋਂ ਸ਼ੁਰੂ ਕੀਤਾ ਸੀ ਫਿਰ ਵਜ਼ਨ ਘਟਾਉਣਾ?
ਮੈਂ ਅੱਜ ਤੋਂ 1.5-2 ਸਾਲ ਪਹਿਲਾਂ ਨਿਊਟ੍ਰੀਸ਼ਨ ਲਿਆ ਸੀਗਾ ਤੇ ਵੈਜੀਟੇਬਲ ਤੋਂ ਫਰੂਟ ਤੋਂ ਬਣਿਆ ਸੀਗਾ ਤੇ ਬਸ 60% ਸਾਡੀ ਹੋਮ ਡਾਈਟ ਹੈ, 40% ਆਪਣਾ ਨਿਊਟ੍ਰੀਸ਼ਨ ਆ ਤੇ 3 ਦਿਨਾਂ ਦੀ ਇਹਦੀ ਮਨੀ ਬੈਕ ਗਾਰੰਟੀ ਆ।
ਜੀ। ਜੀ। ਜੀ।
ਪਹਿਲੇ ਦਿਨ ਇਹਦਾ ਰਿਜ਼ਲਟ ਆ, ਸੈਕੰਡ ਡੇ ਹਲਕਾ ਫੀਲ ਆ।
ਜੀ।
3 ਦਿਨ ਚ ਤੁਹਾਨੂੰ ਕੋਈ ਨਹੀਂ ਰਿਜ਼ਲਟ ਮਿਲਦਾ, ਤੁਸੀਂ ਆਪਣੇ ਪੈਸੇ ਵਾਪਸ ਲੈ ਸਕਦੇ ਹੋ।
ਜੀ, ਤਾਂ ਇਹ ਫੋਟੋ ਕਦੋਂ ਦੀ ਹੈ ਤੁਹਾਡੀ?
2 ਸਾਲ ਪਹਿਲਾਂ ਦੀ।
2 ਸਾਲ ਪਹਿਲਾਂ ਦੀ।
ਹਾਂਜੀ।
ਤੇ ਤੁਸੀਂ ਨਿਊਟ੍ਰੀਸ਼ਨ ਲੈਣਾ ਕਦੋਂ ਸ਼ੁਰੂ ਕੀਤਾ?
ਵੀਰੇ, ਮੈਂ 2022 ਦੇ ਵਿੱਚ ਸ਼ੁਰੂ ਕੀਤਾ ਸੀਗਾ ਤੇ ਮੈਨੂੰ ਹੁਣ ਛੱਡੇ ਨੂੰ ਵੀ ਕਾਫੀ ਟਾਈਮ ਹੋ ਚੁੱਕਿਆ, 2 ਸਾਲ ਤੋਂ ਉੱਪਰ ਹੋ ਚੁੱਕੇ ਨੇ, ਬਟ ਮੇਰਾ weight still ਆਪਣੇ ਜੀ ਇਹਦੇ ਵਿੱਚ ਕੋਈ ਉਹ ਨਹੀਂ ਹੈਗਾ, ਇਹਦੇ ਵਿੱਚ ਆਪਣੇ 40% ਨਿਊਟ੍ਰੀਸ਼ਨ ਆ ਜੀ, 60% ਹੋਮ ਡਾਈਟ ਆ, ਘਰ ਦਾ ਖਾਣਾ ਖਾ ਪੀ ਕੇ ਘਟਾ ਰਹੇ ਆ ਜੀ।
ਜੀ।
ਇਹਦੇ ਵਿੱਚ ਕੋਈ ਮੈਡੀਸਨ ਨਹੀਂ ਹੈਗੀ, ਇਹ ਤਾਂ ਫੂਡ ਸਪਲੀਮੈਂਟ ਆ।
2 ਮਹੀਨਿਆਂ ਦੇ ਵਿੱਚ 24 ਕਿਲੋ weight ਘਟਾਇਆ ਜੀ ਇਹਦਾ।
ਜੀ।
ਹਾਂਜੀ, ਵਧੀਆ ਖਾ ਪੀ ਕੇ ਘਟਾਇਆ ਜੀ, ਕੋਈ ਭੁੱਖੇ ਨਹੀਂ ਰਹਿਣਾ ਪਿਆ ਇਹਦੇ ਵਿੱਚ।
ਜੀ।
ਮੈਂ ਡਰਾਈਵਿੰਗ ਕਰਦਾ ਸੀਗਾ ਬੱਸ 'ਤੇ, ਯਾਨੀ ਬੱਸ 'ਤੇ ਜੋਬ ਕਰਦੇ ਹੋਏ ਵੀ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਈ ਵੀ ਕੋਈ ਭੁੱਖੇ ਰਹਿਣਾ ਵਾ ਜਾਂ ਨੇਸਤੀ ਪੈ ਜਾਂ ਕੋਈ ਵੀਕਨੈਸ ਆ ਗਈ।
ਜੀ। ਤਾਂ ਫਿਰ ਕੋਈ ਤਸਵੀਰ ਹੋਵੇ ਤੁਹਾਡੀ ਪੁਰਾਣੀ?
ਹਾਂਜੀ ਭਾਜੀ, ਤੁਸੀਂ ਦੇਖ ਸਕਦੇ ਹੋ, ਮੇਰੀ ਇਹ ਪਹਿਲਾਂ 1.5 ਸਾਲ ਪਹਿਲਾਂ ਦੀ ਤਸਵੀਰ ਆ।
ਜੀ।
1 ਕੁਆਂਟਲ 6 ਕਿਲੋ weight ਸੀਗਾ ਉਦੋਂ ਮੇਰਾ, ਹੁਣ ਮੇਰਾ 82 ਬੂਸੀ ਦੇ ਨੇੜੇ।
ਤਾਂ ਹੁਣ ਕਿੰਨਾ ਏ?
ਬਾਈ ਜੀ, 5 ਮਹੀਨਿਆਂ ਦੇ ਵਿੱਚ ਮੈਂ 40 ਕਿਲੋ ਵਜਨ ਘਟਾਇਆ ਜੀ।
ਜੀ, 5 ਮਹੀਨੇ 'ਚ 40 ਕਿੱਲੋ।
ਹਾਂਜੀ। ਹਾਂਜੀ ਬਾਈ ਜੀ।
ਤਾਂ ਪਹਿਲਾਂ ਕਿੰਨਾ ਵਜ਼ਨ ਹੁੰਦਾ ਸੀ?
ਬਾਈ ਜੀ, 1 ਕੁਆਂਟਲ 25 ਕਿਲੋ, ਤੁਸੀਂ ਇਹ ਮੇਰੀ ਪਿੱਕ ਦੇਖ ਸਕਦੇ ਹੋ।
ਸੱਚੀ ਲੱਗਦਾ ਹੈ ਕਿ ਵਜ਼ਨ ਬਹੁਤ ਹੋਊਗਾ, ਤੇ ਫਿਰ ਲੋਕ ਪੁੱਛਦੇ ਹੋਣੇ ਵੀ ਬਾਈ ਆਹ ਕਮਾਲ ਕਿਵੇਂ ਕਰਤਾ?
ਬਾਈ ਜੀ, ਮੇਰਾ weight ਅਸਲ ਦੇ ਵਿੱਚ ਜਮਾਂਦਰੂ ਫੈਟ ਹੀ ਸੀਗੀ ਮੇਰੇ ਤੇ, ਪਹਿਲਾਂ ਤੋਂ ਹੀ ਸੀ, ਛੋਟੇ ਹੁੰਦੇ ਤੋਂ ਹੀ ਸੀ।
ਜੀ। ਜੀ, ਅੱਛਾ, ਕੰਮਕਾਰ ਕੀ ਕਰਦੇ ਸੀ ਤੁਸੀਂ?
ਜੇ ਮੈਂ ਬਾਈ ਜੀ ਖੇਤੀ ਕਰਦੇ ਸੀਗੇ।
ਤਾਂ ਬਾਈ ਜੀ, ਤੁਹਾਨੂੰ ਪਤਾ ਕਿਵੇਂ ਲੱਗਿਆ ਕਿ ਮੈਂ ਇਸ ਤਰੀਕੇ ਨਾਲ ਵਜ਼ਨ ਘਟਾ ਸਕਦਾ ਆਪਣਾ?
ਬਾਈ ਜੀ, ਮੈਂ ਸੋਸ਼ਲ ਮੀਡੀਆ ਦੇ ਜ਼ਰੀਏ ਇਹਨਾਂ ਨੂੰ ਮਿਲਿਆ ਸੀਗਾ, ਉਹਨਾਂ ਨਾਲ ਫਿਰ ਕੰਟੈਕਟ ਕੀਤਾ ਤੇ ਉਹਦੇ ਨਾਲ ਮੈਂ weight ਘਟਾਇਆ ਨਿਊਟ੍ਰੀਸ਼ਨ ਨਾਲ।
ਜੀ। ਤਾਂ ਸੋਸ਼ਲ ਮੀਡੀਆ ਤੇ ਤਾਂ ਵੈਸੇ ਲੋਕ ਬਹੁਤ ਕੁਝ ਕਹਿੰਦੇ ਨੇ ਵੀ ਯਕੀਨ ਨਹੀਂ ਹੁੰਦਾ, ਕਈ ਵਾਰ ਇਹੋ ਜਿਹੀਆਂ ਗੱਲਾਂ ਕਹਿ ਦਿੰਦੇ ਨੇ।
ਹਾਂਜੀ, ਫਿਰ ਬਾਈ ਜੀ ਯਕੀਨ ਤਾਂ ਕਰਨਾ ਪੈਣਾ ਸੀਗਾ ਕਿਉਂਕਿ ਰਿਜ਼ਲਟ ਦੇਖੇ ਸੀ ਉਹਨਾਂ ਦੇ।
ਜੀ। ਤਾਂ ਲੋਕ ਤਾਂ ਇਹ ਵੀ ਡਰਦੇ ਨੇ ਕਿ ਯਾਰ ਜੇ ਅਸੀਂ ਇੱਦਾਂ ਕਰਾਂਗੇ ਕੋਈ ਹੈਲਥ ਇਸ਼ੂ ਨਾ ਆ ਜਾਵੇ, ਕੋਈ ਸਾਈਡ ਇਫੈਕਟ ਨਾ ਹੋ ਜਾਵੇ।
ਨਹੀਂ, ਇਹਦਾ ਸਾਈਡ ਇਫੈਕਟ ਕੋਈ ਨਹੀਂ। ਜੇ ਇਹਦਾ ਸਾਈਡ ਇਫੈਕਟ ਹੋਇਆ, ਅਸੀਂ ਆਪਣੇ ਬੱਚੇ ਨੂੰ ਕਿਉਂ ਦਈਏ?
ਜੀ।
ਮੇਰੀ ਹੁਣ ਬੇਟੀ ਨੇ 25 ਕਿਲੋ weight loss ਕੀਤਾ, ਇਹਦਾ ਕੋਈ ਸਾਈਡ ਇਫੈਕਟ ਨਹੀਂ।
ਤਾਂ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਆਪਣੇ ਵੱਧਦੇ ਵਜ਼ਨ ਤੋਂ ਪਰੇਸ਼ਾਨ ਨੇ। ਲਾਈਫ ਸਟਾਈਲ ਕੁਝ ਅਜਿਹਾ ਹੋ ਗਿਆ ਹੈ ਕਿ ਕੰਮਕਾਰ ਕਰਨੇ ਪੈਂਦੇ ਨੇ, ਸਿਟਿੰਗ ਜੌਬ ਆ ਜਿਹੜੀ ਉਹ ਕਰਨੀ ਪੈਂਦੀ ਹੈ, ਜਾਂ ਫਿਰ ਖਾਣਾ ਪੀਣਾ ਜਿਹੜਾ ਉਹ ਅਜਿਹਾ ਹੋ ਗਿਆ ਹੈ ਕਿ ਉਹ ਬਾਹਰਲੀਆਂ ਚੀਜ਼ਾਂ ਨੇ ਜਿਹੜੀਆਂ ਉਹ ਖਾਣੀਆਂ ਪੈਂਦੀਆਂ ਨੇ। ਦੂਜੇ ਪਾਸੇ ਸਮਾਂ ਨਹੀਂ ਹੁੰਦਾ ਕਿ ਕਸਰਤ ਕੀਤੀ ਜਾ ਸਕੇ, ਤਾਂ ਅਜਿਹੇ ਵਿੱਚ ਵਜ਼ਨ ਘਟਾਉਣਾ ਇੱਕ ਵੱਡੀ ਸਮੱਸਿਆ ਬਣ ਜਾਂਦੀ ਹੈ। ਤਾਂ ਮੈਡਮ ਸੁਖਵਿੰਦਰ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ ਤੁਹਾਨੂੰ ਦੱਸਾਂਗੇ ਕਿ ਕਿਸ ਪ੍ਰਕਾਰ ਤੁਸੀਂ ਵਜ਼ਨ ਆ ਜਿਹੜਾ ਉਹ ਘਟਾ ਸਕਦੇ ਹੋ। ਤਾਂ ਮੈਡਮ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਜੀ, ਤਾਂ ਜੇ ਗੱਲ ਕੀਤੀ ਜਾਵੇ ਵਜ਼ਨ ਘਟਾਉਣ ਦੀ, ਬਹੁਤ ਅੱਜ ਕੱਲ੍ਹ ਲੋਕ ਨੇ ਜਿਹੜੇ ਉਹ ਮੋਟਾਪੇ ਤੋਂ ਪਰੇਸ਼ਾਨ ਨੇ, ਓਵਰਵੇਟ ਨੇ ਜਿਹੜੇ ਉਹ ਹੋ ਗਏ ਨੇ। ਲਾਈਫ ਸਟਾਈਲ ਹੀ ਕੁਝ ਅਜਿਹਾ ਦਾ, ਇਹ ਕੰਮ ਕੁਝ ਅਜਿਹੇ ਕਰਨੇ ਪੈ ਰਹੇ ਨੇ, ਖਾਣ ਪੀਣਾ ਜਿਹੜਾ ਉਹ ਵੀ ਨਹੀਂ ਸਹੀ ਹੋ ਰਿਹਾ, ਵਰਕਲੋਡ ਲੋਕਾਂ 'ਤੇ ਬਹੁਤ ਜ਼ਿਆਦਾ ਆ, ਤਾਂ ਅਜਿਹੇ ਵਿੱਚ ਲੋਕ ਮੋਟਾਪੇ ਦਾ ਸ਼ਿਕਾਰ ਹੋ ਰਹੇ ਨੇ। ਤਾਂ ਕਿੰਨੀ ਕੁ ਪਰੇਸ਼ਾਨੀ ਆ ਜਿਹੜੀ ਉਹ ਅੱਜ ਕੱਲ੍ਹ ਵੱਧ ਗਈ ਹੈ ਇਹ?
ਅੱਜ ਕੱਲ੍ਹ ਬਹੁਤ ਜ਼ਿਆਦਾ ਪਰੇਸ਼ਾਨੀ ਵਧੀ ਹੋਆ ਇਹ। ਮੈਂ ਖੁਦ ਤੋਂ ਤੁਹਾਡੇ ਸਾਹਮਣੇ ਆ, ਮੈਂ 4 ਮਹੀਨਿਆਂ ਵਿੱਚ ਆਪਣਾ 32 ਕਿਲੋ weight loss ਕੀਤਾ ਤੇ ਪਹਿਲਾਂ ਮੇਰਾ 90 ਕਿਲੋ weight ਸੀਗਾ ਤੇ ਮੈਨੂੰ ਹੈਲਥ ਇਸ਼ੂ ਬਹੁਤ ਸੀ, ਮਾਈਗ੍ਰੇਨ, ਥਾਇਰਾਇਡ, PCOD, ਕਾਫੀ ਹੈਲਥ ਇਸ਼ੂ ਬਹੁਤ ਸੀਗੇ ਜਦੋਂ ਮੈਨੂੰ।
ਜੀ ਜੀ ਜੀ।
ਹਾਂਜੀ।
ਤੇ ਫਿਰ ਤੁਹਾਡਾ ਪਹਿਲਾਂ ਦੀ ਕੋਈ ਤਸਵੀਰ ਹੋਵੇ ਜਿਸ ਦੇ ਵਿੱਚ ਤੁਸੀਂ ਦਿਖਾ ਸਕੋ ਕਿ ਮੈਂ ਇਸ ਤਰ੍ਹਾਂ ਦੀ ਸੀ ਅਤੇ ਹੁਣ ਇੰਨਾ ਵਜ਼ਨ ਆ ਜਿਹੜਾ ਉਹ ਘਟਾ ਲਿਆ ਏ, ਕੋਈ ਨਤੀਜਾ ਹੈ ਜਿਹੜਾ?
ਹਾਂਜੀ।
ਜੀ, ਇਹ ਤੁਹਾਡੀ ਤਸਵੀਰ ਹੈ?
ਹਾਂਜੀ।
ਇਹ ਕਦੋਂ ਦੀ ਤਸਵੀਰ ਆ ਜੀ ਇਹ?
ਇਹ ਅੱਜ ਤੋਂ ਮੇਰੇ 2 ਸਾਲ ਪਹਿਲਾਂ ਦੀ ਆ।
ਜੀ।
ਹਾਂਜੀ।
ਤੇ ਇਹ ਤੁਸੀਂ ਕਦੋਂ ਸ਼ੁਰੂ ਕੀਤਾ ਸੀ ਫਿਰ ਵਜ਼ਨ ਘਟਾਉਣਾ?
ਮੈਂ ਅੱਜ ਤੋਂ 1.5-2 ਸਾਲ ਪਹਿਲਾਂ ਨਿਊਟ੍ਰੀਸ਼ਨ ਲਿਆ ਸੀਗਾ ਤੇ ਵੈਜੀਟੇਬਲ ਤੋਂ ਫਰੂਟ ਤੋਂ ਬਣਿਆ ਸੀਗਾ ਤੇ ਬਸ 60% ਸਾਡੀ ਹੋਮ ਡਾਈਟ ਹੈ, 40% ਆਪਣਾ ਨਿਊਟ੍ਰੀਸ਼ਨ ਆ ਤੇ 3 ਦਿਨਾਂ ਦੀ ਇਹਦੀ ਮਨੀ ਬੈਕ ਗਾਰੰਟੀ ਆ।
ਜੀ। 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 ਜੀ
ਪਹਿਲੇ ਦਿਨ ਇਹਦਾ ਰਿਜ਼ਲਟ ਆ, ਸੈਕੰਡ ਡੇ ਹਲਕਾ ਫੀਲ ਆ।
ਜੀ
3 ਦਿਨ 'ਚ ਤੁਹਾਨੂੰ ਕੋਈ ਨਹੀਂ ਰਿਜ਼ਲਟ ਮਿਲਦਾ, ਤੁਸੀਂ ਆਪਣੇ ਪੈਸੇ ਵਾਪਸ ਲੈ ਸਕਦੇ ਆ।
ਜੀ
ਤੇ ਸਾਡੇ ਕੋਲ ਕੋਈ ਖੁੱਲ੍ਹਾ ਪ੍ਰੋਡਕਟ ਲੈ ਸਕਦੇ ਆ ਤੇ ਸਾਡੇ ਕੋਲ ਕੋਈ ਹਰਬਲ ਦਾ ਪ੍ਰੋਡਕਟ ਨਹੀਂ ਹੈਗਾ।
ਜੀ ਜੀ।
ਹਾਂਜੀ।
ਤਾਂ ਜੇ ਗੱਲ ਕਰੀਏ, ਕਾਰਨ ਕੀ ਮੰਨਦੇ ਹੋ ਮੋਟਾਪੇ ਦਾ, ਕਿ ਕਿਉਂ ਹੋ ਜਾਂਦਾ ਹੈ? ਲੋਕਾਂ ਦਾ ਖਾਣ ਪੀਣ ਨਹੀਂ ਸਹੀ ਹੈਗਾ ਜਾਂ ਫਿਰ ਲੋਕ ਨੇ ਜਿਹੜੇ ਉਹ ਕਸਰਤ ਨਹੀਂ ਕਰਨਾ ਚਾਹੁੰਦੇ? ਤਾਂ ਕਈ ਵਾਰ ਹੁੰਦਾ ਹੈ ਨਾ ਕਿ ਕਸਰਤ ਕਰਨ ਦਾ ਸਮਾਂ ਵੀ ਲੋਕਾਂ ਨੂੰ ਨਹੀਂ ਮਿਲਦਾ, ਤਾਂ ਜੇ ਇਸ ਦੇ ਵਿੱਚ ਕੀ ਕੁਝ ਫੋਲੋ ਕਰਨਾ ਪੈਂਦਾ ਹੈ?
ਬਸ ਇੱਕ ਵਾਰ ਡਾਈਟ ਮੇਨਟੇਨ ਰੱਖਣੀ ਹੁੰਦੀ ਆਪਣੀ, ਆਪਣਾ ਡੇਲੀ weight ਭੇਜਣਾ ਹੁੰਦਾ। ਆਪਾਂ ਡੇਲੀ ਡੇਲੀ ਅਗਲੇ ਨੂੰ ਗਾਈਡ ਕਰਦੇ ਹਾਂ, ਦੱਸਦੇ ਹਾਂ ਵੀ ਕੀ ਖਾਣਾ, ਕਿੰਨੇ ਵਜੇ ਖਾਣਾ, ਸਾਰਾ ਕੁਝ। ਹਾਂਜੀ।
ਤਾਂ ਇੱਕ ਮਹੀਨੇ 'ਚ ਕਿੰਨਾ ਕੁ ਵਜ਼ਨ ਆ ਜਿਹੜਾ ਉਹ ਘਟਾਇਆ ਜਾ ਸਕਦਾ ਹੈ?
ਇਹ ਆਪਣੀ ਹਾਈਟ ਤੇ weight ਦੇ ਅਕੋਰਡਿੰਗ ਹੁੰਦਾ।
ਜੀ।
ਹਾਂਜੀ।
ਉਸ ਦਾ 90 ਕਿੱਲੋ ਵਜ਼ਨ ਆ, ਉਹ ਚਾਹੁੰਦਾ ਹੈ ਕਿ ਮੇਰਾ 70 ਕਿੱਲੋ ਹੋ ਜੇ, ਤਾਂ ਉਸ ਨੂੰ 20 ਕਿੱਲੋ ਵਜ਼ਨ ਘਟਾਉਣ ਨੂੰ ਕਿੰਨਾ ਕੁ ਸਮਾਂ ਲੱਗ ਜਾਊਗਾ?
ਉਹੀ 2-2.5 ਮਹੀਨੇ।
ਜੀ।
ਹਾਂਜੀ।
ਤਾਂ ਰਿਜ਼ਲਟ ਪੱਕੇ ਨੇ?
ਹਾਂਜੀ, ਪੱਕੇ ਨੇ। ਮੈਂ ਖੁਦ ਤਾਂ ਪ੍ਰੂਫ ਖੜੀ ਹਾਂ ਤੇ ਮੇਰੀ 16 ਸਾਲ ਦੀ ਬੇਟੀ ਸੀ ਤੇ ਉਹਨਾਂ ਨੇ ਵੀ ਆਪਣਾ 25 ਕਿਲੋ weight loss ਕੀਤਾ।
ਜੀ। ਜੀ।
ਹਾਂਜੀ।
ਤਾਂ ਵੈਸੇ ਜੇ ਗੱਲ ਕੀਤੀ ਜਾਵੇ, ਅੱਜ ਕੱਲ੍ਹ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਇੱਦਾਂ ਦੀ ਚੀਜ਼ ਕਰਦੇ ਨੇ, ਇੱਕ ਵਾਰ ਵਜ਼ਨ ਘੱਟ ਜਾਂਦਾ ਹੈ ਜਾਂ ਫਿਰ ਵਧਾਉਣੇ ਵਾਲੇ ਵਧਾ ਲੈਂਦੇ ਨੇ, ਲੇਕਿਨ ਬਾਅਦ ਦੇ ਵਿੱਚ ਉਹੀ ਕੁਝ ਆ ਜਿਹੜਾ ਉਹ ਫਿਰ ਤੋਂ ਹੋ ਜਾਂਦਾ ਹੈ। ਤਾਂ ਇਸ ਦੇ ਵਿੱਚ ਕੋਈ ਅਜਿਹੀ ਸਮੱਸਿਆ?
ਨਹੀਂ, ਬਿਲਕੁਲ ਵੀ ਨਹੀਂ ਹੈਗੀ। ਤੇ ਉਹ ਬਾਕੀ ਆਪਣੀ ਥੋੜ੍ਹੀ ਜਿਹੀ ਡਾਈਟ ਵੀ ਮੇਨਟੇਨ ਰੱਖਣੀ ਪੈਂਦੀ ਆ ਤੇ ਮੈਨੂੰ 1.5 ਸਾਲ ਹੋ ਗਿਆ ਨਿਊਟ੍ਰੀਸ਼ਨ ਛੱਡੇ ਨੂੰ ਤੇ ਅੱਜ ਵੀ ਮੈਂ ਉੱਥੇ ਉੱਥੇ ਮੇਰਾ ਸਟਿਲ ਆ weight। ਹਾਂਜੀ।
ਤਾਂ ਲੋਕ ਤਾਂ ਇਹ ਵੀ ਡਰਦੇ ਨੇ ਕਿ ਯਾਰ ਜੇ ਅਸੀਂ ਇੱਦਾਂ ਕਰਾਂਗੇ ਕੋਈ ਹੈਲਥ ਇਸ਼ੂ ਨਾ ਆ ਜਾਵੇ, ਕੋਈ ਸਾਈਡ ਇਫੈਕਟ ਨਾ ਹੋ ਜਾਵੇ।
ਨਹੀਂ, ਇਹਦਾ ਸਾਈਡ ਇਫੈਕਟ ਕੋਈ ਨਹੀਂ। ਜੇ ਇਹਦਾ ਸਾਈਡ ਇਫੈਕਟ ਹੋਇਆ, ਅਸੀਂ ਆਪਣੇ ਬੱਚੇ ਨੂੰ ਕਿਉਂ ਦਈਏ? ਮੇਰੀ ਹੁਣ ਬੇਟੀ ਨੇ 25 ਕਿਲੋ weight loss ਕੀਤਾ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਹਾਂਜੀ।
ਤਾਂ ਅੱਗੇ ਵੀ ਗੱਲਬਾਤ ਕਰਦੇ ਹਾਂ। ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਦਨਜੀਤ ਹੈ ਜੀ। ਮੈਂ 2 ਮਹੀਨੇ ਦੇ ਵਿੱਚ ਆਪਣਾ 15 kg weight loss ਕੀਤਾ ਤੇ ਜੋ ਹੈਲਥ ਇਸ਼ੂਜ਼ ਸੀਗੇ, ਉਹ ਮੇਰੇ ਸਾਰੇ ਸੌਰਟ ਆਊਟ ਹੋਏ ਨੇ।
ਤਾਂ ਹੈਲਥ ਇਸ਼ੂ ਨੇ ਜਿਹੜੇ, ਉਹ ਤੁਹਾਨੂੰ ਕੀ ਕੀ ਆ ਰਹੇ?
ਮੈਨੂੰ ਵੀ ਜੀ ਆਪਣੇ ਕੈਸਟਰੋਲ, ਯੂਰੀਆ, ਥਾਇਰਾਇਡ, ਸਰਵਾਈਕਲ ਔਰ ਪੈਰ ਦੀ ਹੱਡੀ ਵੱਧਦੀ ਸੀਗੀ ਮੇਰੀ।
ਤਾਂ ਇੱਕ ਵਾਰ ਆ ਫੋਟੋ ਵੀ ਦਿਖਾ ਦਿਓ ਜੀ ਕੈਮਰੇ ਅੱਗੇ।
ਹਾਂਜੀ।
ਜੀ, ਤਾਂ ਇਹ ਫੋਟੋ ਕਦੋਂ ਦੀ ਹੈ ਤੁਹਾਡੀ?
2 ਸਾਲ ਪਹਿਲਾਂ ਦੀ।
2 ਸਾਲ ਪਹਿਲਾਂ ਦੀ।
ਹਾਂਜੀ।
ਤੇ ਤੁਸੀਂ ਨਿਊਟ੍ਰੀਸ਼ਨ ਲੈਣਾ ਕਦੋਂ ਸ਼ੁਰੂ ਕੀਤਾ?
ਵੀਰੇ, ਮੈਂ 2022 ਦੇ ਵਿੱਚ ਸ਼ੁਰੂ ਕੀਤਾ ਸੀਗਾ ਤੇ ਮੈਨੂੰ ਹੁਣ ਛੱਡੇ ਨੂੰ ਵੀ ਕਾਫੀ ਟਾਈਮ ਹੋ ਚੁੱਕਿਆ, 2 ਸਾਲ ਤੋਂ ਉੱਪਰ ਹੋ ਚੁੱਕੇ ਨੇ, ਬਟ ਮੇਰਾ weight still
ਹਾਂਜੀ।
ਅੱਜ ਮੈਂ ਸਭ ਕੁਝ ਖਾ ਪੀ ਰਹੀ ਹਾਂ, ਕੋਈ ਇਸ਼ੂ ਨਹੀਂ।
ਜੀ, ਤਾਂ ਤੁਹਾਨੂੰ ਪਤਾ ਕਿਵੇਂ ਲੱਗਿਆ ਕਿ ਤੁਸੀਂ ਇਸ ਤਰੀਕੇ ਨਾਲ ਆਪਣਾ ਵਜ਼ਨ ਘਟਾ ਸਕਦੇ ਹੋ?
ਆਪਣੇ ਜੀ ਇਹਦੇ ਵਿੱਚ ਕੋਈ ਉਹ ਨਹੀਂ ਹੈਗਾ, ਇਹਦੇ ਵਿੱਚ ਆਪਣੇ 40% ਨਿਊਟ੍ਰੀਸ਼ਨ ਆ ਜੀ, 60% ਹੋਮ ਡਾਈਟ ਆ। ਘਰ ਦਾ ਖਾਣਾ ਖਾ ਪੀ ਕੇ ਘਟਾਉਣੇ ਆ ਜੀ। ਇਹਦੇ ਵਿੱਚ ਕੋਈ ਮੈਡੀਸਨ ਨਹੀਂ ਹੈਗੀ ਇਹ ਕੋਈ। ਇਹ ਤਾਂ ਫੂਡ ਸਪਲੀਮੈਂਟ ਆ। ਹਾਂਜੀ।
ਤਾਂ ਅੱਗੇ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਤੁਸੀਂ ਕਿੰਨਾ ਕੁ ਵਜ਼ਨ ਘਟਾਇਆ ਹੈ, ਕਿਵੇਂ ਘਟਾਇਆ ਹੈ, ਕਿੰਨੇ ਸਮੇਂ 'ਚ ਘਟਾਇਆ ਹੈ?
ਮੈਂ ਵੀਰ ਜੀ 2 ਮਹੀਨਿਆਂ ਦੇ ਵਿੱਚ 24 ਕਿਲੋ weight ਘਟਾਇਆ ਜੀ ਆਪਣਾ। ਹਾਂਜੀ, ਵਧੀਆ ਖਾ ਪੀ ਕੇ ਘਟਾਇਆ ਜੀ, ਕੋਈ ਭੁੱਖੇ ਨਹੀਂ ਰਹਿਣਾ ਪਿਆ ਇਹਦੇ ਵਿੱਚ। ਮੈਂ ਡਰਾਈਵਿੰਗ ਕਰਦਾ ਸੀਗਾ ਬੱਸ 'ਤੇ। ਯਾਨੀ ਬੱਸ 'ਤੇ ਜੋਬ ਕਰਦੇ ਹੋਏ ਵੀ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਈ ਵੀ ਕੋਈ ਭੁੱਖੇ ਰਹਿਣਾ ਵਾ ਜਾਂ ਨੇਸਤੀ ਪੈ ਜਾਂ ਕੋਈ ਵੀਕਨੈਸ ਆ ਗਈ। ਬਿਲਕੁਲ ਨਹੀਂ ਇੱਦਾਂ ਹੋਇਆ ਸੀਗਾ। ਵਧੀਆ ਰਿਜ਼ਲਟ ਆਇਆ ਵਾ ਇਹਦਾ ਆਪਾਂ ਨੂੰ, 2 ਮਹੀਨੇ 'ਚ 24 ਕਿਲੋ weight loss ਹੋ ਗਿਆ ਆਪਣਾ। ਹਾਂਜੀ।
ਤਾਂ ਫਿਰ ਕੋਈ ਤਸਵੀਰ ਹੋਵੇ ਤੁਹਾਡੀ ਪੁਰਾਣੀ?
ਭਾਜੀ, ਤੁਸੀਂ ਦੇਖ ਸਕਦੇ ਹੋ। ਮੇਰੀ ਇਹ ਪਹਿਲਾਂ 1.5 ਸਾਲ ਪਹਿਲਾਂ ਹੀ ਤਸਵੀਰ ਆ। 1 ਕੁਆਂਟਲ 6 ਕਿਲੋ weight ਸੀਗਾ ਉਦੋਂ ਮੇਰਾ।
ਤਾਂ ਹੁਣ ਕਿੰਨਾ ਹੈ?
ਹੁਣ ਮੇਰਾ 82 82 ਦੇ ਨੇੜੇ ਜੀ।
ਤਾਂ ਉਦੋਂ ਸਮੱਸਿਆਵਾਂ ਕੀ ਆਉਂਦੀਆਂ ਸੀ ਤੁਹਾਨੂੰ?
ਸਮੱਸਿਆ ਭਾਜੀ, weight over ਹੋਣ ਦੇ ਨਾਲ ਉੱਠਿਆ ਬੈਠਿਆ ਨਹੀਂ ਜਾਂਦਾ ਸੀਗਾ। ਜਿਵੇਂ ਜਿੱਦਾਂ ਮੈਂ ਡਿਊਟੀ ਕਰਦਾ ਸੀਗਾ ਬੱਸ 'ਤੇ ਜੀ, ਬੱਸ ਦੇ ਵਿੱਚ ਚੜ੍ਹਨਾ ਵੀ ਔਖਾ ਹੋ ਜਾਂਦਾ ਸੀ। ਸਾਰੀ ਦਿਹਾੜੀ ਲੇਜ਼ੀ ਪਨ ਜਿਹਾ ਬਣਿਆ ਰਹਿਣਾ, ਸੁਸਤੀ ਜੀ ਪਈ ਜਾਣੀ।
ਸਿਟਿੰਗ ਜੌਬ ਵਾਲੇ ਨੂੰ ਬਹੁਤ ਔਖਾ, ਖਾਸ ਕਰਕੇ ਬੰਦਿਆਂ ਨੂੰ, ਕਿਉਂਕਿ ਜ਼ਿਆਦਾਤਰ ਜੌਬਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਸਿਟਿੰਗ ਦੀਆਂ ਹੀ ਹੁੰਦੀਆਂ ਨੇ।
ਹਾਂਜੀ ਹਾਂਜੀ
ਡਿਊਟੀ ਆ ਜਿਹੜੀ, ਉਹ 8 ਘੰਟੇ ਤਾਂ ਕਹਿਣ ਨੂੰ ਹੁੰਦੀ ਆ, 10-10 ਘੰਟੇ, 12-12 ਘੰਟੇ ਡਿਊਟੀ ਕਰਨੀ ਪੈਂਦੀ ਹੈ ਅਤੇ ਸਰੀਰ ਨੂੰ ਹੋਰ ਬੜੀਆਂ ਸਮੱਸਿਆਵਾਂ ਹੋ ਜਾਂਦੀਆਂ ਨੇ, ਜਿਹਦਾ ਮੇਨ ਕਾਰਨ ਹੁੰਦਾ ਹੈ ਕਿ ਮੋਟਾਪਾ।
ਮੈਨੂੰ ਤਾਂ ਜੀ ਮੇਨ ਪ੍ਰੋਬਲਮ, ਮੈਨੂੰ ਬੱਸ 'ਤੇ ਡਿਊਟੀ ਕਰਦਾ ਮੈਂ ਬੱਸ ਦੇ ਵਿੱਚ ਚੜ੍ਹਿਆ ਹੀ ਨਹੀਂ ਜਾਂਦਾ ਸੀਗਾ। ਬਹੁਤ ਔਖਾ ਹੋ ਜਾਂਦਾ ਕਿਉਂਕਿ ਸਰੀਰ ਭਾਰਾ ਸੀਗਾ ਜੀ। ਜੇ ਕੋਈ ਥੋੜ੍ਹਾ ਬਹੁਤਾ ਕੰਮ ਕਰ ਲੈਂਦੇ, ਤੁਰਦੇ ਫਿਰਦੇ ਸੀਗੇ ਤਾਂ ਸਾਹ ਚੜ੍ਹ ਜਾਂਦਾ ਸੀਗਾ। ਫਿਰ ਵੈਸੇ ਤੁਰਿਆ ਫਿਰਿਆ ਨਹੀਂ ਜਾਂਦਾ, ਕੋਈ ਘਰ ਦਾ ਕੰਮ ਤਾਂ ਹੁੰਦਾ ਹੀ ਨਹੀਂ ਸੀ ਓਵਰਵੇਟ ਹੋਣ ਕਾਰਨ। ਅਤੇ ਹੁਣ ਕੋਈ ਇੱਦਾਂ ਦੇ ਆਪਾਂ ਨੂੰ ਪ੍ਰੋਬਲਮ ਨਹੀਂ ਹੈਗੀ ਜੀ ਹੁਣ। ਚਾਹੇ
ਇੱਕ ਇਹ ਵੀ ਹੋ ਜਾਂਦਾ ਨਾ, ਜਿਵੇਂ ਵਜ਼ਨ ਵੱਧ ਜਾਂਦਾ ਹੈ ਕਿ ਤੁਹਾਡਾ ਕੰਮ ਇਹੋ ਜਿਹਾ ਸੀ, ਤੁਹਾਨੂੰ ਤਾਂ ਐਕਸਰਸਾਈਜ਼ ਕਰਨ ਦਾ ਵੀ ਸਮਾਂ ਨਹੀਂ ਮਿਲਦਾ ਹੁਣ।
ਹਾਂਜੀ, ਬਿਲਕੁਲ ਵੀ ਨਹੀਂ ਸਮਾਂ ਸੀਗਾ ਅਤੇ ਹੁਣ ਇਹਦੇ ਨਾਲ ਮੈਂ ਕੋਈ ਐਕਸਰਸਾਈਜ਼ ਵੀ ਨਹੀਂ ਕਰੀ ਜੀ। ਨਿਊਟ੍ਰੀਸ਼ਨ ਖਾਧਾ ਸੀਗਾ ਅਤੇ ਪ੍ਰੋਪਰਲੀ ਜੋ ਆਪਾਂ ਖਾਣਾ ਪੀਣਾ ਘਰ ਦਾ ਹੀ ਸੀਗਾ, ਕੋਈ ਬਾਹਰੋਂ ਨਹੀਂ ਖਾਣਾ ਪੀਣਾ ਸੀਗਾ। ਸਾਰਾ ਕੁਝ ਖਾ ਪੀ ਕੇ ਆਪਾਂ weight ਘਟਾਇਆ ਜੀ।
ਤਾਂ ਅੱਗੇ ਵੀ ਗੱਲਬਾਤ ਕਰਦੇ ਹਾਂ। ਤੇ ਤੁਹਾਡਾ ਕੀ ਨਾਮ ਹੈ ਜੀ?
ਬਾਈ ਜੀ ਸਤਿ ਸ੍ਰੀ ਅਕਾਲ, ਗੁਰਦੀਸ਼ ਹੈ ਬਾਈ ਜੀ ਮੇਰਾ ਨਾਮ।
ਤੇ ਕਿੰਨਾ ਵਜਨ ਸੀ, ਕਿੰਨਾ ਵਜਨ ਤੁਸੀਂ ਘਟਾਇਆ ਹੈ, ਕਿੰਨੇ ਸਮੇਂ 'ਚ ਘਟਾਇਆ ਹੈ?
ਬਾਈ ਜੀ 5 ਮਹੀਨਿਆਂ ਦੇ ਵਿੱਚ ਮੈਂ 40 ਕਿਲੋ ਵਜਨ ਘਟਾਇਆ ਜੀ।
ਜੀ।
ਹਾਂਜੀ।
5 ਮਹੀਨੇ 'ਚ 40 ਕਿਲੋ?
ਹਾਂਜੀ ਬਾਈ ਜੀ।
ਤਾਂ ਪਹਿਲਾਂ ਕਿੰਨਾ ਵਜਨ ਹੁੰਦਾ ਸੀ?
ਬਾਈ ਜੀ 1 ਕੁਇੰਟਲ 25 ਕਿਲੋ, ਤੁਸੀਂ ਆ ਮੇਰੀ ਪਿੱਕ ਦੇਖ ਸਕਦੇ ਹੋ।
ਸੱਚੀ ਲੱਗਦਾ ਹੈ ਕਿ ਵਜਨ ਬਹੁਤ ਹੋਊਗਾ। ਤੇ ਫਿਰ ਲੋਕ ਪੁੱਛਦੇ ਹੋਣੇ ਵੀ ਬਾਈ ਆਹ ਕਮਾਲ ਕਿਵੇਂ ਕਰਤਾ?
ਬਾਈ ਜੀ ਮੇਰਾ weight ਅਸਲ ਦੇ ਵਿੱਚ ਜਮਾਂਦਰੂ ਫੈਟ ਹੀ ਸੀਗੀ ਮੇਰੇ ਤੇ।
ਜੀ।
ਪਹਿਲਾਂ ਤੋਂ ਹੀ ਸੀ, ਛੋਟੇ ਹੁੰਦੇ ਤੋਂ ਹੀ ਸੀਗੀ।
ਜੀ। ਅੱਛਾ, ਕੰਮਕਾਰ ਕੀ ਕਰਦੇ ਸੀ ਤੁਸੀਂ?
ਬਾਈ ਜੀ ਖੇਤੀ ਕਰਦੇ ਸੀਗੇ।
ਜੀ। ਖੇਤੀ ਵਾਲਾ ਬੰਦਾ ਤਾਂ ਵੈਸੇ ਵੀ ਪਤਲੇ ਹੋ ਜਾਂਦੇ।
ਸੀ ਵੀ ਕਰਦੇ ਆ, ਮਤਲਬ ਬੰਦੇ ਬੰਦੇ ਰੱਖ ਕੇ ਹੀ ਕਰਵਾਉਂਦੇ ਸੀ।
ਜੀ।
ਹਾਂਜੀ।
ਤਾਂ ਬਾਈ ਜੀ ਤੁਹਾਨੂੰ ਪਤਾ ਕਿਵੇਂ ਲੱਗਿਆ ਕਿ ਮੈਂ ਇਸ ਤਰੀਕੇ ਨਾਲ ਵਜਨ ਘਟਾ ਸਕਦਾ ਆਪਣਾ?
ਬਾਈ ਜੀ ਮੈਂ ਸੋਸ਼ਲ ਮੀਡੀਆ ਦੇ ਜ਼ਰੀਏ ਇਹਨਾਂ ਨੂੰ ਮਿਲਿਆ ਸੀਗਾ।
ਜੀ।
ਉਹਨਾਂ ਨਾਲ ਮੈਂ ਕੰਟੈਕਟ ਕੀਤਾ ਤੇ ਉਹਦੇ ਨਾਲ ਮੈਂ weight ਘਟਾਇਆ ਜੀ ਨਿਊਟ੍ਰੀਸ਼ਨ ਨਾਲ।
ਸੋਸ਼ਲ ਮੀਡੀਆ ਤੇ ਤਾਂ ਵੈਸੇ ਲੋਕ ਬਹੁਤ ਕੁਝ ਕਹਿੰਦੇ ਨੇ ਵੀ ਯਕੀਨ ਨਹੀਂ ਹੁੰਦਾ, ਕਈ ਵਾਰ ਇਹੋ ਜਿਹੀਆਂ ਗੱਲਾਂ ਕਹਿ ਦਿੰਦੇ ਨੇ।
ਹਾਂਜੀ, ਫਿਰ ਬਾਈ ਜੀ ਯਕੀਨ ਤਾਂ ਕਰਨਾ ਪੈਣਾ ਸੀਗਾ ਕਿਉਂਕਿ ਰਿਜ਼ਲਟ ਦੇਖੇ ਸੀ ਉਹਨਾਂ ਦੇ।
ਜੀ।
ਹਾਂਜੀ, ਲਾਈਵ ਰਿਜ਼ਲਟ ਦੇਖੇ ਸੀਗੇ, ਜਿਵੇਂ ਹੁਣ ਅਸੀਂ ਆਪ ਦੇ ਦੱਸਦੇ ਹਾਂ ਤੇ ਉਹਨਾਂ ਦੇ ਵੀ ਦੇਖੇ ਸੀਗੇ।
ਤਾਂ ਤੁਹਾਨੂੰ ਵੀ ਕੋਈ ਪੁੱਛਦਾ ਹੋਣਾ ਨਾ ਵੀ ਤੂੰ ਬਾਈ ਇਦਾਂ ਵਜਨ ਕਿਵੇਂ ਘਟਾ ਲਿਆ, ਕੋਈ ਸਾਨੂੰ ਵੀ ਗੁਣ ਦੱਸ।
ਬਾਈ ਜੀ ਹਾਂਜੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵਾ ਮੇਰੇ ਤੇ ਜਮਾਂਦਰੂ ਫੈਟ ਸੀਗੀ। ਜਦੋਂ ਵੀ ਕਿਤੇ ਜਾਂਦੇ ਹਾਂ, ਹੁਣ ਸਾਰੇ ਹੀ ਜਾਣਦੇ ਸੀ ਸਰਕਲ ਦੇ ਵਿੱਚ, ਸਾਰੇ ਹੀ ਪੁੱਛਦੇ ਨੇ ਜੀ। ਹਾਂਜੀ।
ਕਹਿੰਦੇ ਹੋਣੇ ਵੀ ਕਮਾਲ ਹੀ ਕਰਤੀ।
ਹਾਂਜੀ ਹਾਂਜੀ।
ਤਾਂ ਅੱਗੇ ਵੀ ਗੱਲਬਾਤ ਸੁਖਵਿੰਦਰ ਜੀ ਨਾਲ ਕਰਦੇ ਹਾਂ ਦੁਬਾਰਾ ਤੋਂ। ਜੇ ਗੱਲ ਕਰੀਏ, ਵੱਡੀ ਸਮੱਸਿਆ ਇਹ ਬਣ ਗਈ ਹੈ, ਮੰਨ ਲਓ ਕਿਸੇ ਨੇ ਇਹ ਸਮੱਸਿਆ ਦਾ ਹੱਲ ਕਰਵਾਉਣਾ ਹੈ, ਕਿਵੇਂ ਉਹ ਤੁਹਾਡੇ ਨਾਲ ਸੰਪਰਕ ਕਰ ਸਕਦਾ ਹੈ? ਕਿ ਉਸ ਨੂੰ ਤੁਹਾਡੇ ਕੋਲ ਵਿਜ਼ਿਟ ਕਰਨਾ ਪਏਗਾ ਜਾਂ ਤੁਸੀਂ ਡਿਲੀਵਰੀ ਰਾਹੀਂ ਉਹਨਾਂ ਤੱਕ ਇਹ ਸਾਰਾ ਪ੍ਰੋਡਕਟ ਆ ਜਿਹੜਾ ਉਹ ਪਹੁੰਚਾ ਦੋਗੇ?
ਹਾਂਜੀ, ਇੱਥੇ ਵਿਜ਼ਿਟ ਵੀ ਤੁਸੀਂ ਕਰ ਸਕਦੇ ਆ ਤੇ ਡਿਲੀਵਰੀ, ਇੰਡੀਆ ਡਿਲੀਵਰੀ ਫ੍ਰੀ ਆ, ਤੇ ਜੇ ਕਿਸੇ ਨੇ ਫੋਰਨ ਕੰਟਰੀ 'ਚ ਮੰਗਵਾਉਣਾ ਉਹ ਐਕਸਟਰਾ ਚਾਰਜ।
ਫੋਰਨ ਕੰਟਰੀ 'ਚ ਵੀ ਭੇਜ ਦਿੰਦੇ?
ਹਾਂਜੀ, 15 ਕੰਟਰੀ ਸਾਡਾ ਜਾਂਦਾ ਹੈ।
ਜੀ। ਤਾਂ ਜੇ ਗੱਲ ਕਰੀਏ ਜਿਸ ਤਰ੍ਹਾਂ ਅੱਜ ਕੱਲ੍ਹ ਲੋਕਾਂ 'ਚ ਸਮੱਸਿਆ ਬੜੀ ਆ ਗਈ ਆ, ਲੋਕ ਸੋਚਦੇ ਨੇ ਕਿ ਯਾਰ ਮੈਂ ਆਨਲਾਈਨ ਵੀਡੀਓ ਦੇਖ ਤਾਂ ਲਈ, ਮਨ ਕਰਦਾ ਏ, ਲੇਕਿਨ ਕਈਆਂ ਦੇ ਲੋਕਾਂ ਦੇ ਮਨਾਂ 'ਚ ਡਾਊਟ ਹੁੰਦਾ ਏ। ਤਾਂ ਮੰਨ ਲਓ ਕੋਈ ਤੁਹਾਡੇ ਤੋਂ ਪਹਿਲਾਂ ਸਲਾਹ ਲੈਣੀ ਚਾਹੁੰਦਾ ਹੈ ਕਿ ਮੈਂ ਵੀ ਵਜ਼ਨ ਘਟਾਉਣਾ ਹੈ, ਪਰ ਮੈਨੂੰ ਕੁਛ ਚੀਜ਼ਾਂ ਦਾ ਡਰ ਆ ਵੀ ਮੈਨੂੰ ਆਹ ਸਮੱਸਿਆ ਨਾ ਹੋ ਜਾਵੇ, ਮੈਨੂੰ ਆਹ ਸਮੱਸਿਆ ਨਾ ਹੋ ਜਾਵੇ, ਤਾਂ ਉਸ ਦਾ ਵੀ ਤੁਸੀਂ ਹੱਲ ਕਰਦੇ ਹੋ ਫਿਰ?
ਹਾਂਜੀ, ਹੱਲ ਤਾਂ ਸਰ ਸਾਰੀ ਚੀਜ਼ ਦਾ ਹੈਗਾ ਆ, ਪਰ ਡਰ ਵਾਲੀ ਕੋਈ ਗੱਲ ਨਹੀਂ ਹੈਗੀ। ਪਹਿਲਾਂ ਅਸੀਂ ਵੀ ਡਰਦੇ ਸੀਗੇ ਕਿ ਕੋਈ ਸਾਈਡ ਇਫੈਕਟ ਨਾ ਹੋਵੇ, ਤੇ ਜਿੱਦਾਂ ਮੈਂ ਆਪਣੀ ਬੇਟੀ ਦਾ ਵੀ weight loss ਕੀਤਾ, ਮੈਂ ਆਪਣਾ ਵੀ 32 ਕਿਲੋ ਕੀਤਾ, ਤੇ ਇਹਦੇ ਵਿੱਚ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ। ਤੇ 3 ਦਿਨਾਂ ਦੀ ਮਨੀ ਬੈਕ ਹੈਗੀ ਆ, ਜੇ ਤੈਨੂੰ ਨਹੀਂ ਰਿਜ਼ਲਟ ਤੁਹਾਨੂੰ ਮਿਲਦਾ ਤੁਸੀਂ ਆਪਣੇ ਪੈਸੇ ਵਾਪਸ ਲੈ ਸਕਦੇ।
ਤੇ ਕਿੰਨਾ ਕੁ ਸਮਾਂ ਇਹ ਸਾਰਾ ਕੁਝ ਫੋਲੋ ਕਰਨਾ ਪੈਂਦਾ ਹੈ?
ਉਹ ਆਪਣੀ ਹਾਈਟ ਤੇ weight ਦੇ ਅਕੋਰਡਿੰਗ ਆ, ਜੇ weight ਜ਼ਿਆਦਾ ਓਵਰ ਆ ਫਿਰ ਥੋੜਾ ਟਾਈਮ ਵੀ ਲੱਗ ਸਕਦਾ, ਜੇ weight ਥੋੜਾ ਘੱਟੇ ਕਰਨਾ, ਜਿੱਦਾਂ ਘੱਟੇ ਮਤਲਬ ਕੀ ਕਰਨਾ, ਫਿਰ ਤਾਂ ਥੋੜਾ ਟਾਈਮ ਲੱਗੂਗਾ।
ਜੀ।
ਹਾਂਜੀ।
ਤਾਂ ਯਾਨੀ ਕਿ ਮੰਨ ਲਓ ਅਗਰ ਕੋਈ ਬੰਦਾ 75 ਕਿਲੋ ਵਜਨ ਕਰਨਾ ਚਾਹੁੰਦਾ ਹੈ, ਤਾਂ 75 ਕਿਲੋ ਤੇ ਆ ਕੇ ਉਹ ਸਾਰਾ ਇਹ ਨਿਊਟ੍ਰੀਸ਼ਨ ਲੈਣਾ ਛੱਡ ਦੇਵੇ, ਤਾਂ ਮੁੜ ਕੇ ਉਸ ਨੂੰ ਕਦੇ ਵੀ ਇਸ ਦੀ ਲੋੜ ਨਹੀਂ ਪੈਂਦੀ?
ਨਹੀਂ, ਉਹ ਬਾਕੀ ਆਪਣੇ ਹੱਥ ਹੁੰਦਾ ਫਿਰ, ਹੁਣ ਆਪਣਾ ਖਾਣ ਪੀਣ ਤਾਂ ਆਪਣੇ ਹੱਥ ਹੀ ਆ ਨਾ ਫਿਰ। ਹਾਂਜੀ, ਪਰ ਉਹ ਮੈਂ ਨਹੀਂ, ਮੈਂ ਸਾਰਾ ਕੁਝ ਹੀ ਖਾਂਦੀ ਪੀਂਦੀ ਆ ਹੁਣ ਵੀ, ਪਰ ਥੋੜਾ ਜਿਹਾ ਸੰਭਲ ਕੇ।
ਜੀ। ਤਾਂ ਅਗਰ ਤੁਸੀਂ ਵੀ ਆਪਣਾ ਵਜਨ ਆ ਜਿਹੜਾ ਉਹ ਘਟਾਉਣਾ ਹੈ, ਤੁਸੀਂ ਵੀ ਮੋਟਾਪੇ ਦੀ ਸਮੱਸਿਆ ਦਾ ਸਾਹਮਣਾ ਕਰ ਰਹੇ ਹੋ, ਤਾਂ ਸਕਰੀਨ ਦੇ ਉੱਤੇ ਨੰਬਰ ਦਿੱਤੇ ਹੋਏ ਨੇ, ਤਾਂ ਇਹਨਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਤੁਹਾਨੂੰ ਨਿਊਟ੍ਰੀਸ਼ਨ ਆ ਜਿਹੜੀ ਉਹ ਦਿੱਤੀ ਜਾਵੇਗੀ ਅਤੇ ਨਾਲ ਹੀ ਇਸ ਦੇ ਵਿੱਚ 60% ਆ ਜਿਹੜਾ ਉਹ ਤੁਹਾਡੇ ਘਰ ਦਾ ਖਾਣਾ ਹੋਵੇਗਾ। ਘਰ ਦਾ ਖਾਣਾ ਖਾ ਕੇ ਵੀ ਤੁਸੀਂ ਆਪਣਾ ਵਜਨ ਆ ਜਿਹੜਾ ਉਹ ਘਟਾ ਲਓਗੇ। ਅਗਰ ਤੁਹਾਨੂੰ ਕੋਈ ਵੀ ਸਮੱਸਿਆ ਆਉਂਦੀ ਹੈ, ਕੋਈ ਵੀ ਤੁਹਾਨੂੰ ਮੁਸ਼ਕਿਲ ਹੈ ਜਾਂ ਤੁਹਾਡੇ ਮਨ ਦੇ ਵਿੱਚ ਕੋਈ ਵੀ ਸ਼ੱਕ ਹੈ, ਤਾਂ ਤੁਸੀਂ ਸਕਰੀਨ ਉੱਤੇ ਦਿੱਤੇ ਨੰਬਰਾਂ 'ਤੇ ਫੋਨ ਕਰ ਸਕਦੇ ਹੋ ਅਤੇ ਆਪਣੀ ਸਮੱਸਿਆ ਦਾ ਸਮਾਧਾਨ ਆ ਜਿਹੜਾ ਉਹ ਕਰਵਾ ਸਕਦੇ ਹੋ। ਤਾਂ ਪੂਰੇ ਦੇਸ਼ ਦੇ ਵਿੱਚ ਫ੍ਰੀ ਡਿਲੀਵਰੀ ਹੈ ਜਿਹੜੀ ਇਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ ਅਤੇ ਵਿਦੇਸ਼ ਤੱਕ ਵੀ ਨਿਊਟ੍ਰੀਸ਼ਨ ਪ੍ਰੋਡਕਟ ਨੇ ਜਿਹੜੇ ਉਹ ਪਹੁੰਚਾਏ ਜਾਂਦੇ ਨੇ।